ਹਾਂਜੀ, ਅੱਜ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ ਗੋਠੀ ਵਾਲਿਆਂ ਤੋਂ। ਆਪਣੇ ਪੇਜ ਤੇ ਤੁਸੀਂ ਆ ਹੀ ਗਏ ਹੋ ਤੇ ਆਜੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਰੇਸ਼ਮ ਦੇ ਵਰਕ ਵਾਲੇ ਸੂਟ ਜੋ ਕਿ ਡਿਫਰੈਂਟ ਡਿਫਰੈਂਟ ਸਟਾਈਲ ਦੇ ਵਿੱਚ ਆਏ ਹੈ। ਆਜੋ ਲੈ ਕੇ ਚੱਲੀਏ ਤੁਹਾਨੂੰ, ਜਿਹੜੇ ਕਿ ਸੂਟ ਮਿਲਣਗੇ ਤੁਹਾਨੂੰ ਬਹੁਤ ਨੋਰਮਲ ਪ੍ਰਾਈਸ ਤੇ ਜੀ। ਰੇਸ਼ਮ ਦੇ ਸੂਟ ਹੈ, ਵਰਕ ਬਹੁਤ ਸੋਹਣੇ ਹੋਏ ਹੋਏ ਆ ਉਹਨਾਂ ਤੇ। ਤੇ ਆਜੋ ਜੀ, ਆਪਾਂ ਹੁਣ ਸ਼ੁਰੂਆਤ ਕਰਦੇ ਹਾਂ ਆ ਸਾਰੇ ਮਾਲ ਦੀ ਜਿਹੜੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਅੱਜ ਦੀ ਜਿਹੜੀ ਵੈਰਾਈਟੀ ਹੈਗੀ ਹੈ ਨਾ, ਉਹ ਸਾਰੀ ਆਪਣੀ ਰੇਸ਼ਮ ਦੇ ਵਰਕ ਤੇ ਔਰਗੈਂਜਾ ਦੇ ਜਿਹੜੇ ਵਰਕ ਆ, ਉਹਨਾਂ ਸੂਟਾਂ 'ਤੇ ਡਿਪੈਂਡ ਹੈਗੀ ਆ। ਜਿਵੇਂ ਕਿ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਔਰਗੈਂਜਾ ਦਾ ਬਹੁਤ ਹੀ ਸੋਹਣਾ ਹਲਕੇ ਲਾਈਟ ਸ਼ੇਡ 'ਚ ਤੁਸੀਂ ਸੂਟ ਵੇਖ ਸਕਦੇ ਹੋ, ਜਿਹੜਾ ਕਿ ਆਲ ਓਵਰ ਜਿਹਦੇ ਉੱਤੇ ਵਰਕ ਕੀਤਾ ਹੋਇਆ, ਨਾਲ ਸੇਮ ਬੇਸ ਦਾ ਹੀ ਦੁਪੱਟਾ ਆ। ਦੁਪੱਟੇ 'ਤੇ ਵੀ ਸੇਮ ਬਿਲਕੁਲ ਉੱਦਾਂ ਦਾ ਹੀ ਵਰਕ ਹੋਇਆ ਹੋਇਆ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਕਰੀਮ ਸ਼ੇਡ ਦੇ ਉੱਤੇ ਨਾਲ ਡਾਰਕ ਕਲਰ ਦਾ ਕੰਟਰਾਸਟ ਕੀਤਾ ਹੋਇਆ ਆ ਔਰ ਇਹਦੇ ਉੱਤੇ ਵੀ ਮਤਲਬ ਕਿ ਇੱਕ ਤਰ੍ਹਾਂ ਦੀ ਜ਼ਰੀ ਵਰਕ ਹੈਗਾ ਆ ਔਰ ਟੂ ਲਾਈਨ ਇਹਦੇ ਉੱਤੇ ਬਣੀ ਹੋਈ ਹੈ। ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਜਿਵੇਂ ਕਿ ਨੈਕ ਵੀ ਬਣਿਆ ਹੋਇਆ ਔਰ ਪ੍ਰੋਪਰ ਬਾਰਡਰ ਵੀ ਬਣਿਆ ਹੈਗਾ। ਕਰੀਮ ਸ਼ੇਡ ਦੇ ਉੱਤੇ ਹੈ ਇਹ ਵਾਲਾ ਜਿਹੜਾ ਪੀਸ ਹੈ। ਇਹ ਵਾਲਾ ਤੁਸੀਂ ਜਿਹੜੇ ਪੀਸ ਹੈਗੇ ਨੇ, ਜਿੰਨੇ ਵੀ ਸਾਰੇ ਆਪਾਂ ਪੀਸ ਵੇਖਾਂਗੇ ਅੱਗੇ ਜਾ ਕਰਕੇ, ਇਹ ਤੁਸੀਂ ਜਿਵੇਂ ਲੈਣ ਦੇਣ ਦੇ ਵਿੱਚ ਵੀ ਅੱਗੇ ਦੇ ਸਕਦੇ ਹੈਗੇ ਹੋ। ਅਗਰ ਕੋਈ ਤੁਹਾਡੇ ਘਰ ਛੋਟਾ ਮੋਟਾ ਪਾਰਟੀ ਫੰਕਸ਼ਨ ਹੈਗਾ, ਤਾਂ ਉਹਦੇ ਲਈ ਇਹ ਸਾਰੇ ਬੈਸਟ ਪੀਸ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਮਾਊਸ ਕਲਰ ਦੇ ਵਿੱਚ ਨਾਲ ਇਹਦੇ ਕੱਟ ਵਰਕ ਵਾਲਾ ਸੇਮ ਬੇਸ ਦਾ ਦੁਪੱਟਾ ਆ। ਦੁਪੱਟੇ ਦੇ ਵਿੱਚ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ। ਸੇਮ ਵਰਕ ਤੁਹਾਨੂੰ ਸੂਟ ਦੇ ਵਿੱਚ ਮਿਲ ਜਾਏਗਾ, ਸੇਮ ਹੀ ਵਰਕ ਤੁਹਾਨੂੰ ਦੁਪੱਟੇ ਦੇ ਵਿੱਚ ਮਿਲ ਜਾਏਗਾ। ਔਰ ਇਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ ਜੀ, ਔਰਗੈਂਜ਼ਾ ਦੇ ਉੱਪਰ ਹਲਕੇ ਹਲਕੇ ਵਰਕ ਨਾਲ ਉੱਪਰ ਤੱਕ ਪ੍ਰੋਪਰ ਨੈਕ ਵਰਕ ਬਣਿਆ ਹੋਇਆ ਹੈ। ਇਹਨਾਂ ਦੀ ਤੁਹਾਨੂੰ ਨੈਕ ਮਤਲਬ ਅਲੱਗ ਤੋਂ ਵੀ ਲੰਬਾਈ ਵਗੈਰਾ 'ਚ ਵੀ ਕੋਈ ਇਸ਼ੂ ਨਹੀਂ ਆਏਗਾ, ਕਿਉਂਕਿ ਇਹ ਜਿਹੜੇ ਪੀਸ ਨੇ ਤੁਸੀਂ ਬਿਨਾਂ ਨੈਕ ਵਰਕ ਤੋਂ ਵੀ ਲੈ ਸਕਦੇ ਹੋ, ਠੀਕ ਹੈ। ਲੰਬਾਈ ਚੌੜਾਈ ਤੁਸੀਂ ਆਪਣੇ ਅਕੋਰਡਿੰਗ ਕਿੰਨੀ ਵੀ ਰੱਖ ਸਕਦੇ ਹੋ। ਇਹਦੇ 'ਤੇ ਬਾਜੂ ਨਹੀਂ ਬਣੀ, ਸਿਰਫ ਇਹਦੇ 'ਤੇ ਫਰੰਟ ਵਰਕ ਹੋਇਆ ਹੋਇਆ ਤੇ ਬਾਰਡਰ ਬਣੀ ਹੈ। ਸੇਮ ਚੀਜ਼ ਜਿਹੜਾ ਫਰੰਟ ਦੇ ਉੱਤੇ ਵਰਕ ਹੋਇਆ, ਉਹ ਸੇਮ ਚੀਜ਼ ਦੁਪੱਟੇ 'ਤੇ ਮਿਲ ਜੇਗੀ, ਸੇਮ ਬੂਟੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਹਲਕੇ ਹਲਕੇ ਵਰਕ ਨਾਲ ਲਾਈਟ ਸ਼ੇਡ ਦੇ ਵਿੱਚ ਆਪਣੇ ਕੋਲ ਬੇਬੀ ਪਿੰਕ ਦੇ ਨਾਲ ਸੂਟ ਹੈਗਾ ਆ। ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਜੀ, ਛੋਟੇ ਛੋਟੇ ਇਹਦੇ ਵਿੱਚ ਬਰੀਕ ਫਲਾਵਰ ਟਾਈਪ ਬਣੇ ਹੈਗੇ ਆ। ਪ੍ਰੋਪਰ ਇਹਦੇ ਵਿੱਚ ਨੈਕ ਪੱਟੀ ਵਾਲਾ ਸਟਾਈਲ ਹੈ। ਅਲੱਗ-ਅਲੱਗ ਫੈਬਰਿਕ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਆਪਣੇ ਨੂੰ ਮਿਲ ਜਾਣਗੇ। ਜਿੱਦਾਂ ਦਾ ਡਿਜ਼ਾਈਨ ਤੁਸੀਂ ਚਾਹੁੰਦੇ ਹੋ, ਉੱਦਾਂ ਦਾ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ। ਸੇਮ ਬੇਸ ਦਾ ਲੇਸ ਵਾਲਾ ਨਾਲ ਦੁਪੱਟਾ ਹੈਗਾ। ਇਸ ਤੋਂ ਬਾਅਦ ਟੂ ਲਾਈਨ ਨਾਲ ਨੀਚੇ ਜੀ ਮੋਤੀਆਂ ਦੀ ਜਿਹੜੀ ਲੇਸ ਹੈ, ਠੀਕ ਹੈ, ਸੇਮ ਲੇਸ ਦੇ ਨਾਲ ਜਿਹੜਾ ਤੁਹਾਡੇ ਕੋਲ ਦੁਪੱਟਾ ਤੇ ਵਰਕ ਤੇ ਨਾਲ ਹੀ ਜਿਹੜਾ ਹੈ ਬਾਰਡਰ ਤੇ ਪ੍ਰਿੰਟ ਬਣਿਆ ਹੋਇਆ ਆ।
ਸੇਮ ਜਿਹੜੀ ਟੂ ਲਾਈਨ ਬਣੀ ਹੈਗੀ ਆ, ਉੱਪਰ ਤੋਂ ਲੈ ਕੇ ਹੇਠਾਂ ਤੱਕ ਨੀਚੇ ਲੇਸ ਲੱਗੀ ਹੋਈ ਆ ਔਰ ਸੇਮ ਉਹੀ ਲੇਸ ਜਿਹੜੀ ਹੈਗੀ ਆ ਪਲੇਨ ਦੁਪੱਟੇ ਨਾਲ ਸਾਈਡ ਤੇ ਫੋਰ ਸਾਈਡ ਲੇਸ ਬਣੀ ਹੋਈ ਆ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਜਮੈਟਰੀਕਲ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਰੈਕਟੈਂਗਲ ਟਾਈਪ ਜਿਹੜਾ ਹੈ ਸੂਟ ਬਿਲਕੁਲ ਹੀ ਅਲੱਗ ਲੁੱਕ ਦਾ ਤਿਆਰ ਹੋਇਆ, ਜਿਹੜਾ ਕਿ ਬਹੁਤ ਹੀ ਕਲਰਫੁੱਲ ਡਿਜ਼ਾਈਨਿੰਗ ਹੈਗੀ ਹੈ ਜਿਹਦੀ। ਔਰ ਇਸ ਤਰੀਕੇ ਦੇ ਨਾਲ ਜਿਹੜੇ ਤੁਹਾਨੂੰ ਇਹਨਾਂ ਵਿੱਚ ਕਲਰ ਡਿਜ਼ਾਈਨਿੰਗ ਅਲੱਗ-ਅਲੱਗ ਮਿਲ ਜੇਗੀ। ਜਿੱਦਾਂ ਦਾ ਵੀ ਕਲਰ ਤੁਸੀਂ ਚਾਹੁੰਦੇ ਹੋ, ਅਗਰ ਲਾਈਟ ਸ਼ੇਡ ਚਾਹੁੰਦੇ ਹੋ, ਲਾਈਟ ਸ਼ੇਡ ਮਿਲ ਜੇਗਾ। ਦੇਖੋ, ਸੇਮ ਹੀ ਬੇਸ ਹੈ ਦੁਪੱਟੇ ਦਾ, ਦੁਪੱਟੇ ਤੇ ਵੀ ਸਾਈਡ ਤੇ ਫੋਰ ਸਾਈਡ ਦਾ ਕੱਟ ਵਰਕ ਦਾ ਆਪਣੇ ਨੂੰ ਦੁਪੱਟਾ ਮਿਲ ਜੇਗਾ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ ਜੀ, ਲਾਈਟ ਪੈਰਟ ਸ਼ੇਡ ਦੇ ਵਿੱਚ ਉੱਪਰ ਤੱਕ ਪ੍ਰੋਪਰ ਫਰੰਟ ਵਰਕ ਦੇ ਨਾਲ ਤਿਆਰ ਹੋਏ ਆਪਣੇ ਕੋਲ ਪੀਸ ਆ। ਨੀਚੇ ਬਾਰਡਰ ਤੇ ਫਲੋਰਲ ਪ੍ਰਿੰਟ ਬਣਿਆ ਹੋਇਆ ਆ। ਇਹਨਾਂ ਤੇ ਥ੍ਰੈਡ ਵਰਕ ਵੀ ਆਪਣੇ ਕੋਲ ਮਿਲ ਜੇਗਾ ਜੀ ਤੁਹਾਨੂੰ ਤੇ ਜ਼ਰੀ ਵਰਕ ਵੀ ਮਿਲ ਜੇਗਾ। ਤੇ ਕੁਝ ਪੀਸ ਐਦਾਂ ਦੇ ਨੇ ਜਿਹਦੇ ਉੱਤੇ ਥ੍ਰੈਡ ਵਰਕ ਤੇ ਜ਼ਰੀ ਵਰਕ ਮਿਕਸ ਬਣਿਆ ਹੋਇਆ। ਅਗਰ ਜਿੱਦਾਂ ਦਾ ਵੀ ਡਿਜ਼ਾਈਨ ਆਪਣੇ ਨੂੰ ਚਾਹੀਦਾ, ਤੁਸੀਂ ਉੱਦਾਂ ਦਾ ਡਿਜ਼ਾਈਨ ਆਪਦੇ ਫੇਵਰੇਟ ਕਲਰ ਦੇ ਵਿੱਚ ਲੈ ਕੇ ਜਾ ਸਕਦੇ ਹੋ। ਇਸ ਦੇ ਵੀ ਦੁਪੱਟੇ ਤੇ ਆਪਣੇ ਨੂੰ ਲੈਸ ਮਿਲ ਜੇਗੀ ਔਰ ਸੇਮ ਵਰਕ ਜਿਹੜਾ ਫਰੰਟ ਤੇ ਸੀ, ਉਹ ਦੁਪੱਟੇ ਤੇ ਮਿਲ ਜੇਗਾ। ਇਸ ਤੋਂ ਬਾਅਦ ਜਰੀ ਵਰਕ ਤੇ ਥ੍ਰੈਡ ਵਰਕ ਨਾਲ ਕੰਟਰਾਸਟ ਦੇ ਵਿੱਚ ਮਹਿਰੂਨ ਤੇ ਬਲੂ ਦਾ ਕੰਟਰਾਸਟ ਆਇਆ ਹੈ ਜੀ। ਹਲਕੀ ਜਿਹੀ ਸ਼ੇਡ ਹੈ, ਮੋਰ ਪੰਖੀਆ ਸ਼ੇਡ ਜਿਹਨੂੰ ਆਪਾਂ ਕਹਿ ਸਕਦੇ ਹਾਂ। ਟੂ ਲਾਈਨ ਜਿਹੜਾ ਹੈ ਫਰੰਟ ਤੇ ਬਣੀਆਂ ਹੋਈਆਂ ਆ ਔਰ ਟੂ ਲਾਈਨ ਦਾ ਨੀਚੇ ਜਾ ਕੇ ਬਾਰਡਰ ਬਣਿਆ ਹੋਇਆ ਹੈ। ਇਹ ਵੀ ਥ੍ਰੈਡ ਵਰਕ ਦੇ ਉੱਤੇ ਆ, ਸੇਮ ਥ੍ਰੈਡ ਵਰਕ ਦੀਆਂ ਉਹ ਸੇਮ ਹੀ ਚੀਜ਼ ਬਾਹਾਂ ਤੇ ਬਾਜੂ ਤੇ ਆਪਣੇ ਕੋਲ ਵਰਕ ਆ ਜਾਏਗਾ। ਔਰ ਜਿਹੜਾ ਇਹਦਾ ਦੁਪੱਟਾ ਆ, ਦੁਪੱਟੇ ਤੇ ਵੀ ਲੈਸ ਨਾਲ ਜਿਹੜਾ ਸੇਮ ਵਰਕ ਆਪਣੇ ਨੂੰ ਮਿਲ ਜੇਗਾ ਸੇਮ। ਇਸ ਤੋਂ ਬਾਅਦ ਦੇਖੋ ਜੀ, ਬਿਲਕੁਲ ਹਟਕੇ ਚੀਜ਼ ਹੈ, ਰਾਇਲ ਬਲੂ ਦੇ ਵਿੱਚ ਨਾਲ ਇਹਦੇ ਬਾਰਡਰ ਜਿਹੜਾ ਅਲੱਗ ਕਲਰ ਦੇ ਨਾਲ ਅਟੈਚ ਹੋਇਆ ਹੋਇਆ। ਜਿਵੇਂ ਲਾਈਟ ਤੇ ਡਾਰਕ ਦਾ ਸ਼ੇਡ ਕਈ ਕਸਟਮਰਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਆ। ਹਾਂਜੀ, ਸਾਹਮਣੇ ਤੁਸੀਂ ਚੈੱਕ ਕਰ ਹੀ ਰਹੇ ਹੋ, ਜਿਵੇਂ ਕਿ ਵੀ ਨੈਕ ਦੇ ਵਿੱਚ ਬਿਲਕੁਲ ਹੀ ਅਲੱਗ ਲੁੱਕ ਵਾਲਾ ਮਿਲ ਜੇਗਾ। ਰਾਇਲ ਬਲੂ ਤੇ ਜਿਹੜਾ ਹੈ ਲਾਈਟ ਤੇ ਡਾਰਕ ਦਾ ਸ਼ੇਡ ਆਪਾਂ ਨੂੰ ਮਿਲ ਜਾਊਗਾ ਇਹਦੇ ਵਿੱਚ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਹਲਦੀ ਲਈ ਬਿਲਕੁਲ ਸਪੈਸ਼ਲ ਆਪਣੇ ਕੋਲ ਕਲਰ ਹੈ। ਹੇਠਾਂ ਜਿਹੜਾ ਪੀਸ ਚੈੱਕ ਕਰ ਸਕਦੇ ਹੋ ਤੁਸੀਂ, ਹਲਦੀ ਲਈ ਇਹਨੂੰ ਆਪਾਂ ਸਪੈਸ਼ਲ ਯੂਜ਼ ਕਰ ਸਕਦੇ ਹਾਂ। ਇਹਦੇ ਤੇ ਵੀ ਥ੍ਰੈਡ ਵਰਕ ਹੋਇਆ ਹੋਇਆ, ਨਾਲ ਜਰੀ ਵਰਕ ਹੋਇਆ ਹੋਇਆ। ਸੇਮ ਉੱਪਰ ਟੂ ਲਾਈਨ ਬਣੀ ਹੈ, ਨੀਚੇ ਜਾ ਕਰਕੇ ਬਾਰਡਰ ਬਣਿਆ ਹੋਇਆ। ਸੇਮ ਚੀਜ਼, ਸੇਮ ਬੇਸ ਦਾ ਨਾਲ ਦੁਪੱਟਾ ਆਏਗਾ ਜੀ। ਸੇਮ ਜਿਹੜਾ ਫਰੰਟ ਤੇ ਵਰਕ ਹੋਇਆ ਹੋਇਆ, ਸੇਮ ਜਿਹੜਾ ਥ੍ਰੈਡ ਵਰਕ ਤੇ ਆਪਣੇ ਨੂੰ ਦੁਪੱਟੇ ਤੇ ਵਰਕ ਮਿਲ ਜਾਏਗਾ। ਸਾਈਡ ਤੇ ਲੈਸ ਲੱਗੀ ਹੋਈ ਹੈ ਜੀ। ਤੁਸੀਂ ਸਾਹਮਣੇ ਜਿਵੇਂ ਚੈੱਕ ਹੀ ਕਰ ਸਕਦੇ ਹੋ, ਕਿੰਨਾ ਸੋਹਣਾ ਪੀਸ ਹੈ। ਸੇਮ ਆਪਣੇ ਨੂੰ ਜਿਹੜਾ ਫਰੰਟ ਵਰਕ ਵਾਲਾ ਸੇਮ ਡਿਜ਼ਾਈਨ ਦੁਪੱਟੇ 'ਤੇ ਮਿਲ ਜਾਏਗਾ। ਇਸ ਤੋਂ ਬਾਅਦ ਜਿਵੇਂ ਦੇਖ ਸਕਦੇ ਹੋ ਜੀ, ਹਲਕਾ ਤੇ ਡਾਰਕ ਦੋਨੋਂ ਕਲਰ ਦਾ ਕੰਟਰਾਸਟ ਆਪਣੇ ਨੂੰ ਮਿਲ ਜਾਏਗਾ। ਜਿਵੇਂ ਲਾਈਟ ਮਾਊਸ ਜਿਹਾ ਸ਼ੇਡ ਹੈ, ਗ੍ਰੇ ਤੇ ਬਲੈਕ ਕਲਰ ਦਾ ਕੰਟਰਾਸਟ ਤੁਸੀਂ ਦੇਖ ਸਕਦੇ ਹੋ। ਅਗਰ ਕਿਸੇ ਨੇ ਸ਼ਰਗ ਬਣਾਉਣਾ ਹੈ ਤਾਂ ਸ਼ਰਗ ਵਾਲਾ ਪੀਸ ਵੀ ਇਹ ਸੇਮ ਆਪਣੇ ਨੂੰ ਮਿਲ ਜੂਗਾ, ਜਿਹੜਾ ਕਿ ਤੁਸੀਂ ਕੱਟ ਬਣਾ ਕੇ, ਕੱਟ ਕਰਕੇ ਹੈ ਨਾ ਚਲੋ ਪ੍ਰੋਪਰ ਤਿਆਰ ਕਰ ਸਕਦੇ ਹੋ, ਕਿਸੇ ਪਾਰਟੀ ਫੰਕਸ਼ਨ 'ਤੇ ਵੀਅਰ ਕਰ ਸਕਦੇ ਹੋ। ਅਗਰ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਦਿੱਤੇ ਹੋਏ ਨੰਬਰਾਂ 'ਤੇ ਔਡਰ ਕਰ ਸਕਦੇ ਹੋ। ਨੰਬਰ ਤੁਹਾਡੇ ਕੋਲ ਸਾਹਮਣੇ ਮੈਂਸ਼ਨ ਹੀ ਹੁੰਦੇ ਨੇ। ਕੋਈ ਵੀ ਪੀਸ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ, ਠੀਕ ਹੈ ਜੀ, ਉਹਦਾ ਸਕਰੀਨਸ਼ਾਟ ਇੱਕ ਵਾਰ ਓਪਨ ਕਰ ਲਓ ਅਤੇ ਆਪਣੇ ਦਿੱਤੇ ਹੋਏ ਨੰਬਰਾਂ 'ਤੇ ਭੇਜੋ। ਅਗਰ ਕੋਈ ਪੀਸ ਮੰਗਵਾਉਣਾ ਤੁਸੀਂ ਘਰ ਬੈਠੇ ਔਡਰ ਕਰ ਸਕਦੇ ਹੋ, ਠੀਕ ਹੈ। ਇਹਨੂੰ ਲੈਣ ਲਈ ਤੁਹਾਨੂੰ ਆਉਣਾ ਪੈਣਾ Gothi World Wide, ਧੋਬੀ ਬਾਜ਼ਾਰ, ਬਠਿੰਡਾ ਦੇ ਵਿੱਚ। ਸਾਹਮਣੇ ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਹਲਕਾ ਪਿਸਟਲ ਸ਼ੇਡ, ਪਿਸਤਾ ਜਿਹੜਾ ਕਲਰ ਹੈਗਾ, ਬਹੁਤ ਹੀ ਸੋਹਣਾ ਕੰਟਰਾਸਟ ਵਾਲਾ ਡਿਜ਼ਾਈਨ ਇਹਦੇ ਵਿੱਚ ਬਣਿਆ ਹੋਇਆ ਔਰ ਸੇਮ ਬੇਸ ਆਪਣੇ ਨੂੰ ਦੁਪੱਟੇ ਦਾ ਮਿਲ ਜਾਏਗਾ। ਹਾਂਜੀ, ਇਸ ਤੋਂ ਬਾਅਦ ਤੁਸੀਂ ਜਿੰਨੇ ਪੀਸ ਦੇਖੋਗੇ ਸਾਰੇ ਆਪਣੇ ਕੋਲ ਸਿਲਕ ਤੇ ਔਰਗੈਂਜਾ ਵਾਲੇ ਬੁਟੀਕ ਪੀਸ ਨੇ, ਠੀਕ ਹੈ, ਜਿਹੜੇ ਕਿ ਅੱਜ ਕੱਲ੍ਹ ਬਹੁਤ ਚਰਚਿਤ ਪੀਸ ਨੇ। ਟਰੈਂਡ ਦੇ ਹਿਸਾਬ ਨਾਲ ਸਾਰੇ ਪੀਸ ਤੁਸੀਂ ਫੰਕਸ਼ਨਾਂ 'ਤੇ ਵੀਅਰ ਕਰ ਸਕਦੇ ਹੋ, ਜਿਹੜੇ ਕਿ ਬਹੁਤ ਹੀ ਤੁਹਾਨੂੰ ਫੰਕਸ਼ਨ ਦੇ ਵਿੱਚ ਤੁਹਾਡੇ ਲਈ ਚਾਰ ਚੰਦ ਲਗਾ ਦੇਣਗੇ। ਬਹੁਤ ਹੀ ਸ਼ਾਨਦਾਰ ਵਰਕ ਹੋਇਆ ਹੋਇਆ ਸਾਹਮਣੇ। ਹਾਂਜੀ, ਇਹ ਜਿੰਨੇ ਵੀ ਆਰਟੀਕਲ ਤੁਸੀਂ ਦੇਖ ਸਕਦੇ ਹੋ, ਇਹ ਅਲੱਗ-ਅਲੱਗ ਫੰਕਸ਼ਨਾਂ 'ਤੇ ਤੁਸੀਂ ਵੀਅਰ ਕਰ ਸਕਦੇ ਹੋ। ਚਾਹੇ ਤੁਹਾਡੇ ਘਰ ਕੋਈ ਪਾਰਟੀ ਹੈਗਾ ਹੈ ਨਾ, ਕੋਈ ਵਿਆਹ ਦਾ ਪ੍ਰੋਗਰਾਮ ਹੈ, ਕੋਈ ਸ਼ਗਨ ਦਾ ਪ੍ਰੋਗਰਾਮ ਹੈ, ਕਿਸੇ ਤਿਉਹਾਰ 'ਤੇ ਵੀਅਰ ਕਰਨੇ ਆ, ਹਰੇਕ ਤਿਉਹਾਰ ਲਈ ਤੁਹਾਡੇ ਬਜਟ ਦੇ ਅਕੋਰਡਿੰਗ ਬਹੁਤ ਹੀ ਸੋਹਣੇ ਅਤੇ ਮਤਲਬ ਪਾਰਟੀ ਵੇਅਰ ਲੁੱਕ ਵਾਲੇ ਤੁਹਾਨੂੰ ਚੰਗੀ ਲੁੱਕ ਦੇਣ ਲਈ ਇਹ ਤੁਹਾਨੂੰ ਪੀਸ ਮਿਲ ਜਾਣਗੇ ਬਹੁਤ ਹੀ ਘੱਟ ਰੇਂਜ ਦੇ ਵਿੱਚ, ਬਹੁਤ ਹੀ ਅਫੋਰਡੇਬਲ ਰੇਂਜ ਦੇ ਵਿੱਚ। ਜਿਵੇਂ ਸਾਹਮਣੇ ਦੇਖ ਹੀ ਸਕਦੇ ਹੋ ਜੀ, ਬਹੁਤ ਹੀ ਸੋਹਣਾ ਪੀਸ ਹੈ, ਜਿਹਦੇ 'ਤੇ ਫਰੰਟ 'ਤੇ ਵਰਕ ਹੋਇਆ ਵਿਆ, ਪ੍ਰੋਪਰ ਹੇਠਾਂ ਬਾਰਡਰ ਬਣਿਆ ਹੋਇਆ, ਇੱਕ ਅੰਬੀ ਵਾਲਾ ਡਿਜ਼ਾਈਨ ਜਿਹੜਾ ਕਿ ਸਭ ਤੋਂ ਫੇਮਸ ਡਿਜ਼ਾਈਨ ਹੈ। ਅੰਬੀ ਵਾਲੇ ਡਿਜ਼ਾਈਨ ਦੇ ਵਿੱਚ ਤਾਂ ਆਪਣੇ ਨੂੰ ਅਲੱਗ-ਅਲੱਗ ਕਲਰ ਡਿਜ਼ਾਈਨ ਬਹੁਤ ਤਰ੍ਹਾਂ ਦੇ ਆਪਣੇ ਕੋਲ ਡਿਜ਼ਾਈਨ ਆਉਂਦੇ ਆ ਹਰੇਕ ਫੈਬਰਿਕ ਦੇ ਵਿੱਚ। ਉਵੇਂ ਸੇਮ ਇਹ ਔਰਗੈਂਜਾ ਦੇ ਫੈਬਰਿਕ 'ਚ ਬਣਿਆ ਹੋਇਆ ਹੈ ਜੀ। ਇਹਦੇ 'ਤੇ ਵੀ ਸਾਈਡ 'ਤੇ ਬਾਰਡਰ ਬਣਿਆ ਹੋਇਆ, ਜਿਹੜਾ ਕਿ ਕੱਟ ਵਰਕ ਨਾਲ ਹੈ। ਇਸ ਤੋਂ ਬਾਅਦ ਵਾਲਾ ਜਿਹੜਾ ਪੀਸ ਦੇਖ ਸਕਦੇ ਹੋ ਤੁਸੀਂ, ਹਲਕੀ ਸ਼ੇਡ ਦੇ ਵਿੱਚ ਬਹੁਤ ਹੀ ਅਲੱਗ-ਅਲੱਗ ਕਲਰਫੁੱਲ ਕੰਟਰਾਸਟ ਤੁਹਾਨੂੰ ਇਹਦੇ ਨਾਲ ਮਿਲ ਜੇਗਾ। ਉੱਪਰ ਟੂ ਲਾਈਨ ਬਣੀਆਂ ਹੋਈਆਂ ਨੇ, ਹੇਠਾਂ ਉਹੀ ਜਿਹੜੇ ਫਲਾਵਰ ਹੈ ਉਹ ਮਤਲਬ ਤੁਹਾਡੇ ਬਾਰਡਰ ਦਾ ਐਜ਼ ਅ ਕੰਮ ਦੇਣਗੇ, ਠੀਕ ਹੈ। ਇਹ ਸੇਮ ਬਾਰਡਰ ਤੁਹਾਨੂੰ ਸੇਮ ਦੁਪੱਟੇ ਵਾਲੀ ਲਾਈਨ ਦੇ ਵਿੱਚ ਮਿਲ ਜੇਗਾ, ਜਿਹਦੇ ਸਾਈਡ 'ਤੇ ਤੁਹਾਨੂੰ ਫੋਰ ਸਾਈਡ ਲੈਸ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈ। ਲੈਸ ਲੱਗੀ ਲਗਾਈ ਤੁਹਾਡੇ ਨਾਲ ਦੁਪੱਟਾ ਤੁਹਾਨੂੰ ਮਿਲ ਜੇਗਾ ਜੀ। ਇਸ ਤੋਂ ਬਾਅਦ ਹਾਂਜੀ, ਜਿੰਨੇ ਵੀ ਸੂਟ ਤੁਸੀਂ ਸਾਹਮਣੇ ਦੇਖ ਰਹੇ ਹੋ, ਅਗਰ ਇਹਨਾਂ 'ਚੋਂ ਕੋਈ ਵੀ ਤੁਹਾਡਾ ਫੇਵਰੇਟ ਡਿਜ਼ਾਈਨ ਤੁਹਾਨੂੰ ਚੰਗਾ ਲੱਗਦਾ ਹੈ, ਔਨਲਾਈਨ ਔਡਰ ਲਈ ਬੁੱਕ ਕਰ ਸਕਦੇ ਹੋ ਜੀ।
2 ਮਿੰਟ ਟੀਵੀ ਤਾਂ ਕਰ ਲਿਆ ਕਰ ਜੱਡਾ।
ਨੰਬਰ ਆਪਣੇ ਮੈਂਸ਼ਨ ਨੇ, ਠੀਕ ਹੈ ਜੀ। ਕਿਸੇ ਵੀ ਸੂਟ ਦਾ ਅਗਰ ਰੇਟ ਪੁੱਛਣਾ ਹੈ ਤਾਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ।
ਚੱਲ
ਹੁਣ ਜਿਵੇਂ ਤੁਹਾਡੇ ਸਾਹਮਣੇ ਨੇਵੀ ਬਲੂ ਕਲਰ ਦੇ ਵਿੱਚ ਬਰੋਕੇਟ ਵਾਲਾ ਡਿਜ਼ਾਈਨ ਹੈ ਜੀ, ਠੀਕ ਹੈ।
ਖੜ ਜਾ ਹੁਣ, 2-3 ਮਿੰਟ ਦੀ ਤਾਂ ਬਣੇ।
ਬਰੋਕੇਟ ਵਾਲੇ ਤਾਂ ਸੂਟ ਹੀ ਆਪਣੇ ਕੋਲ ਜਿਹੜਾ ਹੈ ਉਹ ਮਤਲਬ 2000 2500 ਤੱਕ ਮਿਲ ਜਾਣਗੇ, ਪਰ ਇਹ ਤੁਹਾਨੂੰ ਵਿਦ ਹੈਂਡ ਵਰਕ 2200 2300 ਤੱਕ ਮਿਲ ਜਾਣਗੇ, ਜਿਹੜੇ ਕਿ 4-4 5-5 ਹਜ਼ਾਰ ਵਾਲੇ ਪੀਸ ਹੁੰਦੇ ਨੇ।
ਚੱਲ। ਚੱਲ।
ਬੁਟੀਕ 'ਤੇ ਅਗਰ ਇਹੀ ਸੂਟ ਲਓਗੇ ਤੁਸੀਂ ਤਾਂ 4500 5000 ਤੋਂ ਘੱਟ ਨਹੀਂ ਮਿਲਣੇ। ਪਰ ਇਹੀ ਅਗਰ ਗੋਠੀ ਵਾਲਿਆਂ ਦੀ ਦੁਕਾਨ 'ਤੇ ਲਓਗੇ ਤਾਂ ਤੁਹਾਨੂੰ ਹਾਫ ਰੇਟ ਦੇ ਵਿੱਚ ਮਿਲ ਜਾਣਗੇ, ਮਤਲਬ 4500 ਵਾਲਾ ਸੂਟ ਤੁਹਾਨੂੰ 2200 2400 'ਚ ਮਿਲ ਜਾਏਗਾ, ਹੈ ਨਾ?
ਚੱਲ।
4000 ਵਾਲਾ ਪੀਸ ਤੁਹਾਨੂੰ 2000 ਦੇ ਵਿੱਚ ਮਿਲ ਜਾਏਗਾ। ਹਲਕੇ ਤੋਂ ਹਲਕਾ ਕਲਰ, ਹਲਕੇ ਤੋਂ ਹਲਕਾ ਵਰਕ ਵਾਲਾ, ਠੀਕ ਹੈ। ਕਲਰ ਲਾਈਟ ਡਾਰਕ ਤੁਹਾਡੇ ਅਕੋਰਡਿੰਗ ਤੁਹਾਨੂੰ ਮਿਲ ਜਾਣਗੇ। ਔਰ ਇਹ ਵਾਲਾ ਜਿਵੇਂ ਤੁਸੀਂ ਪੀਸ ਦੇਖ ਰਹੇ ਹੋ ਜੀ, ਅਲੱਗ-ਅਲੱਗ ਸ਼ੇਡ ਦੇ ਵਿੱਚ ਤੁਹਾਨੂੰ ਮਿਲ ਜੇਗਾ, ਚਾਹੇ ਤਾਂ ਉਹ ਕਲਰ ਕੰਟਰਾਸਟ ਨਾਲ ਹੋਵੇ, ਚਾਹੇ ਅਲੱਗ-ਅਲੱਗ ਕਹਿ ਲਓ ਡਿਜ਼ਾਈਨ ਨਾਲ ਹੋਵੇ।
ਬਾਈ ਮਜ਼ੇ ਨਹੀਂ ਨਾ ਲੈਣੇ, ਜੇ ਮਜ਼ੇ ਲੈਣੇ ਹੁੰਦੇ ਕੰਮ ਥੋੜੀ ਕਰਦੇ। ਹੁਣ ਜਿਵੇਂ ਅਗਲੇ ਨੇ ਕਿਹਾ ਬਣਾ ਕੇ ਚੱਲ। ਮੇਰੀਆਂ ਤਾਂ ਪੜਪੜੀਆਂ ਦੁਖੀ ਜਾਂਦੀਆਂ ਯਾਰ।
ਅਗਰ ਕੋਈ ਤੁਹਾਨੂੰ ਵੀ ਸ਼ੇਪ ਨੈਕ ਚਾਹੀਦਾ, ਯੂ ਸ਼ੇਪ ਨੈਕ ਚਾਹੀਦਾ, ਉਸ ਅਕੋਰਡਿੰਗ ਤੁਹਾਨੂੰ ਮਿਲ ਜਾਣਗੇ।
ਚੱਲ।
ਬਿਨਾਂ ਬਾਜੂ ਤੋਂ ਚਾਹੀਦਾ ਆ, ਫਰੰਟ ਬਾਜੂ ਦੇ ਨਾਲ ਚਾਹੀਦਾ ਆ, ਜਾਂ ਫਿਰ ਹਲਕਾ ਜਿਹਾ ਡਾਰਕ ਕਲਰ ਕੰਟਰਾਸਟ ਵਾਲਾ ਕੋਈ ਵੀ ਪੀਸ ਤੁਹਾਨੂੰ ਮਿਲ ਜੇਗਾ, ਠੀਕ ਹੈ।
ਅੱਖਾਂ ਮੱਚੀ ਜਾਂਦੀਆਂ, ਸਾਲਾ ਹੱਸੀ ਜਾਂਦਾ ਸਾਲਾ। ਚੱਲ।
ਜਿੱਦਾਂ ਦਾ ਇਹ ਪੀਸ ਚਾਹੀਦਾ, ਹਰੇਕ ਤਰ੍ਹਾਂ ਦਾ ਤੁਹਾਨੂੰ ਪੀਸ ਮਿਲ ਜੇਗਾ ਜੀ।
ਚੱਲ।
ਧੰਨਵਾਦ ਜੀ ਤੁਹਾਡਾ ਇੰਨਾ ਸਮਾਂ ਦੇਣ ਲਈ, ਠੀਕ ਹੈ ਜੀ।